arjan dhillon ਦੇ ਗਾਣੇ ਦੋਸਤੋ ਘੈਂਟ ਹੁੰਦੇ ਨੇ, ਇਤਿਹਾਸ ਦੇ ਨਾਲ ਵੀ ਰਿਲੇਟਿਡ ਹੁੰਦੇ ਨੇ, ਪਰ ਕੁਝ ਇੱਕ ਦੋ ਗਾਣੇ arjan dhillon ਆਪਣੀ ਐਲਬਮ ਦੇ ਵਿੱਚ ਕੁਝ ਡਿਫਰੈਂਟ ਤਰ੍ਹਾਂ ਦੇ ਵੀ ਕਰਦਾ ਆ। ਅਤੇ ਇਸ ਮਾਸਟਰ ਨੇ ਬੱਚੇ ਨੂੰ ਇਕੱਠੇ ਕਰ ਲਿਆ ਆਪਣੇ ਸਕੂਲ ਦੇ ਅਤੇ ਜਿਹੜੇ ਕਿ ਕਿਹਾ ਕਿ ਜੱਟਾਂ ਦੇ ਮੁੰਡਿਆਂ ਨੂੰ ਫੂਕ ਛਕਾਉਣ ਦਾ ਕੰਮ ਕੀਤਾ ਗਿਆ ਹੈ। The revolution album ਆਈ ਹੈ ਜਿਹੜੀ arjan dhillon ਦੀ। ਬਾਕੀ ਤੁਸੀਂ ਇਸ ਮਾਸਟਰ ਦੀ ਗੱਲਾਂ ਸੁਣੋ, ਤੁਹਾਡੇ ਕੀ ਵਿਚਾਰ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਲੈ ਚੱਲਦੇ ਹਾਂ ਤੁਹਾਨੂੰ ਇਸ ਵੀਡੀਓ ਕਲਿੱਪ ਦੇ ਵੱਲ।
ਹਾਂ ਵੀ ਪੰਜਾਬੀਓ, ਚੜ੍ਹਦੀ ਜਵਾਨੀ 'ਚ ਤਾਂ ਲਓ ਨਜ਼ਾਰੇ ਤੇ ਲੱਗਦੇ ਹੱਥ ਦੋ ਗੱਲਾਂ ਹੋਰ ਵੀ ਕਰ ਲਿਓ। ਆਹ ਪੇਪਰਾਂ ਦੇ ਦਿਨਾਂ 'ਚ ਕਿਤਾਬਾਂ ਨੂੰ ਰੱਖ ਦਿਓ ਧੂਫ ਦੇ ਕੇ ਤੇ arjan dhillon ਦੀਆਂ ਮੂਰਤੀਆਂ ਬਣਾ ਕੇ ਘਰਾਂ 'ਚ ਲਾ ਲਓ। ਆਹੀ ਕਸਰ ਰਹਿ ਗਈ ਸੀ। ਜੱਟਾਂ ਦਾ ਮੁੰਡਿਆਂ ਨੂੰ ਫੂਕ ਛਕਾਉਣ 'ਚ ਤੇ ਗੁੰਮਰਾਹ ਕਰਨ 'ਚ ਇਹਨਾਂ ਕਲਾਕਾਰਾਂ ਨੇ ਸਾਰੇ ਰਿਕਾਰਡ ਪਿਛਲੇ ਤੋੜਤੇ। ਅੱਜ ਕੱਲ੍ਹ ਪੰਜਾਬੀ ਗੀਤਾਂ 'ਚ ਜਿਸ ਤਰ੍ਹਾਂ ਦੇ ਫੁਕਰੇ, ਹੈਂਕੜਬਾਜ਼ ਤੇ ਘੋਰ ਔਰਤ ਵਿਰੋਧੀ ਇੱਕ ਜਗੀਰੂ ਮਾਨਸਿਕਤਾ ਦੇ ਕਿਰਦਾਰ ਨੂੰ ਜਿਸ ਤਰ੍ਹਾਂ ਗਲੋਰੀਫਾਈ ਕੀਤਾ ਜਾ ਰਿਹਾ ਹੈ, ਇਹ ਪੰਜਾਬੀ ਸੱਭਿਆਚਾਰ ਦੀ ਸਾਫ਼ ਸੁਥਰੀ ਆਬੋ ਹਵਾ ਦੇ ਵਿੱਚ ਜ਼ਹਿਰ ਘੋਲਣ ਦਾ ਕੰਮ ਕਰ ਰਿਹਾ ਹੈ। ਪੰਜਾਬ ਦੀ ਫਿਕਰਮੰਦੀ ਰੱਖਣ ਵਾਲੇ ਸਾਰੇ ਸੱਜਣਾਂ ਨੂੰ ਇਸ ਕਲਚਰ ਦਾ ਗੰਭੀਰ ਨੋਟਿਸ ਲੈਣਾ ਚਾਹੀਦਾ।
ਸੋ ਦੋਸਤੋ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਜ਼ਰੂਰ ਕਮੈਂਟ ਕਰਕੇ ਸਾਂਝੇ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ ਮਾਸਟਰ ਦੀਆਂ ਗੱਲਾਂ ਸਹੀ ਨੇ ਜਾਂ ਫਿਰ ਗਲਤ ਨੇ, ਜ਼ਰੂਰ ਕਮੈਂਟ ਕਰਿਓ। ਬਾਕੀ ਦੋਸਤੋ, ਇਤਿਹਾਸ ਦੇ ਉੱਤੇ arjan dhillon ਦੇ ਬਹੁਤ ਸਾਰੇ ਗਾਣੇ ਆਏ ਹੋਏ ਨੇ, ਇੱਕ ਵਾਰੀ ਉਹਨਾਂ ਗਾਣਿਆਂ ਨੂੰ ਵੀ ਸੁਣ ਲੈਣਾ ਚਾਹੀਦਾ ਆ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਿਓ। ਧੰਨਵਾਦ।